ਮਾਹੌਲ ਹੈ ਪੰਜਾਬ ਦੇ ਵਿੱਚ, ਫੌਜ ਵੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੀ ਹੈ ਪੁਲਿਸ ਦੇ ਕੋਲੋਂ। ਜਿਹੜੀ ਫੌਜ ਦੇਸ਼ ਨੂੰ ਬਚਾਉਂਦੀ ਹੈ, ਉਹ ਖੁਦ ਨੂੰ ਨਹੀਂ ਬਚਾ ਸਕੀ।
ਬਹੁਤ ਬੜਾ ਸਵਾਲ ਤੁਹਾਡੇ ਵੱਲੋਂ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਇੱਕ ਫੌਜੀ ਆਦਮੀ ਸਾਰੀ ਜ਼ਿੰਦਗੀ ਦੇਸ਼ ਦੇ ਲੇਖੇ ਲਾ ਕੇ ਜਦੋਂ ਆਪਣੀ ਹੋਮ ਟਾਊਨ ਵਿੱਚ, ਸਟੇਟ ਵਿੱਚ ਆ ਜਾਂਦਾ ਹੈ, ਉੱਥੇ ਆ ਕੇ ਵੀ ਜੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਸਕਦਾ, ਤਾਂ ਇਹਦੇ ਲਈ ਸਾਡੇ ਇੰਡੀਆ ਦੇ ਲਈ, ਸਾਡੀ ਸਟੇਟ ਦੇ ਲਈ, ਸਾਡੇ ਪੁਲਿਸ ਪ੍ਰਸ਼ਾਸਨ ਦੇ ਲਈ ਬਹੁਤ ਹੀ ਸ਼ਰਮ ਦੀ ਗੱਲ ਹੈ, ਕਿਉਂਕਿ ਜੋ ਫੌਜੀ ਹੈ ਉਹ ਇੰਨਾ ਡਿਸਿਪਲਿਨਡ ਪਰਸਨ ਮੰਨਿਆ ਗਿਆ ਹੈ। ਅਜੇ ਵੀ ਕਿਤੇ ਵੀ ਪੁਲਿਸ ਵਾਲਾ ਹੱਥ ਬਾਅਦ ਚ ਦਿੰਦਾ ਹੈ, ਪਹਿਲਾਂ ਪੁਲਿਸ ਦਾ ਜਵਾਨ, ਆਰਮੀ ਦਾ ਜਵਾਨ ਰੁਕ ਜਾਂਦਾ ਹੈ। ਉਹ ਕਿਉਂ ਰੁਕਦਾ ਹੈ? ਕਿਉਂਕਿ ਉਹ ਡਿਸਿਪਲਿਨਡ ਹੈ, ਉਹਨੂੰ ਪਤਾ ਵੀ ਹਾਂ, ਹੋ ਸਕਦਾ ਮੈਨੂੰ ਰੋਕਿਆ ਹੋਵੇ। ਪਰ ਇਹਨਾਂ ਵੱਲੋਂ ਜਿਹੜੀ ਇਹ ਬਰਬਰਤਾ ਕੀਤੀ ਗਈ ਹੈ ਕਰਨਲ ਬਾਠ ਦੇ ਲਈ, ਉਹਨਾਂ ਦੇ ਬੇਟੇ ਦੇ ਲਈ, ਉਹਨਾਂ ਦੇ ਪਰਿਵਾਰ ਲਈ, ਇਹ ਇਦਾਂ ਲੱਗਦੀ ਹੈ ਕਿ ਜਿਵੇਂ ਕਿਤੇ ਪ੍ਰੀ ਪਲਾਨਡ ਹੀ ਇਹ। ਕਿਉਂ? ਜੋ ਕ੍ਰਾਈਮ ਮੰਨਿਆ ਜਾਂਦਾ ਹੈ, ਕ੍ਰਾਈਮ ਦੇ ਵਿੱਚ ਤਿੰਨ ਸਟੇਜਸ ਨੇ। ਜੇ ਬੰਦਾ ਉਹਨਾਂ ਨੂੰ ਕੰਪਲੀਟ ਕਰਦਾ ਹੈ ਤਾਂ ਉਹ ਕ੍ਰਾਈਮ ਮੰਨਿਆ ਜਾਂਦਾ ਹੈ। ਉਹ ਤਿੰਨੇ ਸਟੇਜਾਂ ਪੁਲਿਸ ਨੇ ਅਟੈਂਪਟ ਕੀਤੀਆਂ ਨੇ, ਪਾਸ ਕੀਤੀਆਂ ਨੇ, ਕ੍ਰਾਸ ਕੀਤੀਆਂ ਨੇ। ਕਿਉਂ? ਸਾਰੀ ਸਭ ਤੋਂ ਪਹਿਲਾਂ ਉਹਦੇ ਵਿੱਚ ਹੈ ਕਿ ਇੰਟੈਂਸ਼ਨ। ਹੁਣ ਇਹਨਾਂ ਦੀ ਇੰਟੈਂਸ਼ਨ ਕੀ ਸੀ? ਇਹਨਾਂ ਦੀ ਬਣੀ ਹੋਈ ਸੀ, ਕਿਤੇ ਇਨਕਾਊਂਟਰ ਕਰਕੇ ਆਏ ਸੀ, ਆਪਣੇ ਆਪ ਨੂੰ ਸੋਚ ਰਹੇ ਕਿ ਅਸੀਂ ਪਤਾ ਨਹੀਂ ਕੀ ਕਰਕੇ ਆ ਗਏ ਹਾਂ। ਇਨਕਾਊਂਟਰ ਕਿੱਦਾਂ ਕੀਤਾ, ਕੀ ਕੀਤਾ, ਪੂਰੀ ਦੁਨੀਆ ਜਾਣਦੀ ਹੈ। ਉਹ ਤੋਂ ਬਾਅਦ ਇਹਨਾਂ ਦਾ ਕੰਮ ਹੀ ਪ੍ਰੀਪਰੇਸ਼ਨ, ਇਹਨਾਂ ਨੇ ਪੂਰਾ ਪ੍ਰੀਪਰੇਸ਼ਨ ਕੀਤਾ ਹੈ ਕਿ ਕਿਵੇਂ ਕਰਨਲ ਨੂੰ ਕਾਊਂਟਰ ਕਰਨਾ ਹੈ। ਉਹ ਤੋਂ ਬਾਅਦ ਇਹਨਾਂ ਨੇ ਉਸ ਚੀਜ਼ ਨੂੰ ਅਟੈਂਪਟ ਕੀਤਾ ਹੈ। ਤਿੰਨੇ ਸਟੇਜਸ ਇਹਨਾਂ ਨੇ ਇੱਕ ਐਡਾ ਵੱਡਾ ਕ੍ਰਾਈਮ ਕੀਤਾ ਹੈ, ਔਰ ਉਹ ਵੀ ਕਰਨਲ ਜੋ ਕਿ ਇੱਕ ਇਹੋ ਜਿਹੀ ਇੰਪੋਰਟੈਂਟ ਪੋਸਟ ਦੇ ਉੱਤੇ ਆਰਮੀ ਹੈੱਡਕੁਆਟਰ ਦੇ ਵਿੱਚ ਨੌਕਰੀ ਕਰ ਰਿਹਾ ਹੈ। ਇਹਨਾਂ ਤੋਂ ਇਲਾਵਾ ਪਤਾ ਨਹੀਂ ਕਿੰਨੀਆਂ ਏਜੰਸੀਆਂ ਉਹਨਾਂ ਦੇ ਪਿੱਛੇ ਲੱਗੀਆਂ ਹੋਣਗੀਆਂ। ਹੋ ਸਕਦਾ ਇਹਨਾਂ ਦੀ ਇੰਟੈਂਸ਼ਨ ਕੀ ਸੀ ਕਿ ਇਹਨਾਂ ਨੇ ਉਸ ਕਰਨਲ ਦਾ ਆਇਡੈਂਟੀ ਕਾਰਡ, ਉਸ ਦਾ ਮੋਬਾਈਲ, ਜਦ ਕਿ ਸਾਰੀ ਇਨਫੋਰਮੇਸ਼ਨ ਆਪਾਂ ਜਾਣਦੇ ਹਾਂ ਕਿ ਮੋਬਾਈਲ ਦੇ ਵਿੱਚ ਹਰ ਇਨਫੋਰਮੇਸ਼ਨ ਹੈ। ਜੇ ਕੱਲ ਕਿਸੇ ਤਰ੍ਹਾਂ ਕੋਈ ਦੇਸ਼ ਦੇ ਖਿਲਾਫ ਕੋਈ ਇਦਾਂ ਦੀ ਕੋਈ ਗੱਲਬਾਤ ਹੋ ਜਾਂਦੀ ਹੈ ਤੇ ਆਊਗੀ ਤਾਂ ਕਰਨਲ ਤੇ। ਪਰ ਕੀਤਾ ਇਹਨਾਂ ਨੂੰ ਮੋਬਾਈਲ ਲੈਣ ਦੀ ਲੋੜ ਕੀ ਪਈ? ਜਦ ਇੱਕ ਬੰਦੇ ਨੇ ਕਲੀਅਰ ਕਰਤਾ, ਇੱਕ ਅਫਸਰ ਨੇ ਕਲੀਅਰ ਕਰਤਾ ਕਿ ਮੈਂ ਆਰਮੀ ਦਾ ਕਰਨਲ ਹੈ, ਉਹ ਤੋਂ ਬਾਅਦ ਤਾਂ ਇਹਨਾਂ ਦੀ ਮਤਲਬ ਹੀ ਨਹੀਂ ਬਣਦਾ ਸੀ। ਤੇ ਉਹ ਤੋਂ ਬਾਅਦ, ਉਹ ਇਹ ਜਾਣਨ ਤੋਂ ਬਾਅਦ ਵੀ ਉਹਨਾਂ ਨੇ ਮਤਲਬ ਇਹੋ ਜਿਹੀ ਬਰਬਰਤਾ ਕੀਤੀ ਹੈ ਕਿ ਜੋ ਮਤਲਬ ਕਿਸੇ ਤਰ੍ਹਾਂ ਮੰਨੇ ਨਹੀਂ ਸਕਦਾ ਕੋਈ। ਇਹ ਵੀ ਆਰਮੀ ਅਫਸਰ ਦੇ ਨਾਲ ਹੋ ਸਕਦਾ ਹੈ। ਆਰਮੀ ਅਫਸਰ ਹੀ ਨਹੀਂ ਹੈ, ਜਵਾਨਾਂ ਦੇ ਨਾਲ ਵੀ ਇਦਾਂ ਹੀ ਹੈ। ਜਵਾਨਾਂ ਤੋਂ ਕਿਸੇ ਵੀ ਤਰ੍ਹਾਂ ਜਦੋਂ ਆਰਮੀ ਦਾ ਦੱਸਤਾ ਕਿ ਮੈਂ ਆਰਮੀ ਤੋਂ ਹੈ, ਇਹਨਾਂ ਨੂੰ ਪਤਾ ਨਹੀਂ ਕੀ ਇਦਾਂ ਦੀ ਚਿੜ ਹੈ ਕਿ ਉਹਦੇ ਨਾਲ ਹੋਰ ਸਗੋਂ ਜ਼ਿਆਦਾ ਉਹਦੇ ਨਾਲ ਉਹ ਕਰਦੇ ਨੇ।
ਇੱਜ਼ਤ ਨਹੀਂ ਹੈਗੀ ਦਿਲ 'ਚ, ਮਤਲਬ ਇੱਜ਼ਤ ਹੈ ਨਹੀਂ ਮਤਲਬ।
ਇੱਜ਼ਤ ਇਹਨੂੰ ਕਿਵੇਂ ਕਹਾਂਗੇ ਅਸੀਂ?
ਇੱਕ ਦੇਖੋ, 17 ਸਾਲ ਦਾ ਜਵਾਨ ਫੌਜ ਵਿੱਚ ਭਰਤੀ ਹੋ ਜਾਂਦਾ ਹੈ। 17 ਸਾਲ ਤੋਂ ਬਾਅਦ 32 ਸਾਲ, 60, ਜੋ ਅਫਸਰ ਜਾਂਦਾ 60 ਸਾਲ ਤੱਕ, 58 ਸਾਲ ਤੱਕ ਜਾਂਦਾ ਹੈ। ਸਾਰੀ ਜ਼ਿੰਦਗੀ ਡਿਸਿਪਲਨ 'ਚ ਗੁਜ਼ਾਰ ਕੇ ਆਉਂਦਾ ਹੈ। ਉਹ ਤੋਂ ਬਾਅਦ ਜਦੋਂ ਇੱਥੇ ਆਉਂਦਾ ਹੈ, ਇਹਨਾਂ ਵੱਲੋਂ ਇੱਜ਼ਤ, ਓਏ ਤੋਂ ਇਲਾਵਾ ਫੌਜੀ ਆਦਮੀ ਨੂੰ ਕਦੇ ਜਾਂਦਾ ਹੈ, ਆਫਿਸ ਜਾਂਦਾ ਹੈ, ਕਿਤੇ ਇਹਨਾਂ ਦੇ ਨਾਲ ਕੋਈ ਗੱਲਬਾਤ ਕਰਦਾ ਹੈ, ਮਜਾਲ ਆ ਕਿਤੇ ਇਹਨਾਂ ਦੇ ਮੂੰਹ ਚੋਂ ਨਿਕਲ ਜੇ ਕਿ ਸਰ ਬੈਠ ਜਾਓ ਜਾਂ ਕੀ ਕੰਮ ਆਏ ਹੋਏ ਹੋ, ਕਹੂਗਾ ਫੌਜੀ ਆ ਜੀ, ਉਹ ਉੱਥੇ ਬਹਿ ਜਾ, ਪਿੱਛੇ ਖੜਾ ਹੋ ਜਾ, ਤੈਨੂੰ ਸੁਣਿਆ ਨਹੀਂ। ਮਤਲਬ ਇਹਨਾਂ ਦੀ ਭਾਸ਼ਾ ਉਹੀ ਭਾਸ਼ਾ ਜੋ ਪੁਲਿਸ ਦੀ ਭਾਸ਼ਾ ਵਰਤਦੇ ਨੇ, ਇਹਨਾਂ ਦਾ ਆਪਾਂ ਸਾਰੇ ਜਾਣਦੇ ਆ, ਇਹਦੇ ਲਈ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਤਾਂ ਇਹ ਮਸਲੇ ਦੇ ਉੱਤੇ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ, ਵੱਖੋ ਵੱਖ ਪ੍ਰਤੀਕਿਰਿਆਵਾਂ ਤੁਹਾਨੂੰ ਸੁਣਾ ਰਹੇ ਹਾਂ ਕਿ ਕਿੰਨਾ ਗੁੱਸਾ ਜਿਹੜਾ ਫੌਜੀਆਂ ਦੇ ਵਿੱਚ ਹੈ ਇਸ ਘਟਨਾ ਤੋਂ ਬਾਅਦ। ਤਾਂ ਇਸ ਮਸਲੇ ਦੇ ਉੱਤੇ ਲਗਾਤਾਰ ਮੰਗ ਕਰ ਰਹੇ ਨੇ ਕਿ ਇਨਸਾਫ ਮਿਲਣਾ ਚਾਹੀਦਾ ਹੈ ਇਸ ਕਰਨਲ ਨੂੰ ਤੇ ਉਸ ਦੇ ਪਰਿਵਾਰ ਨੂੰ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।